ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ। ਆਪਾਂ ਪਿੱਛੇ ਇੱਕ ਵੀਡੀਓ ਪਾਈ ਸੀ, ਉਸ ਵੀਡੀਓ ਥੱਲੇ ਕੁਝ ਕਮੈਂਟ ਆਏ ਵੀਰਾਂ ਭਰਾਵਾਂ ਦੇ, ਉਹਨਾਂ ਕਮੈਂਟਾਂ ਦੇ ਦੇਵਾਂਗੇ ਜਵਾਬ ਇਸ ਵੀਡੀਓ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਇੱਕ ਚੀਜ਼ ਹੋਰ, ਜੇ ਕਿਸੇ ਵੀ ਵੀਰ ਭਰਾ ਨੇ ਆਪਾਂ ਗਰੁੱਪ ਬਣਾਇਆ ਵਾ WhatsApp group, ਜੇ ਕਿਸੇ ਵੀ ਵੀਰ ਭਰਾ ਨੇ ਗਰੁੱਪ ਵਿੱਚ ਐਡ ਹੋਣਾ ਵਾ, ਤੁਸੀਂ ਮੈਨੂੰ ਪਰਸਨਲੀ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਲਓ, ਮੈਂ ਤੁਹਾਨੂੰ ਗਰੁੱਪ ਦਾ ਲਿੰਕ ਸੈਂਡ ਕਰ ਦੂੰਗਾ, ਤਾਂ ਤੁਸੀਂ ਉਹ ਗਰੁੱਪ ਵਿੱਚ ਵੀ ਐਡ ਹੋ ਸਕੋ। ਉਹ ਗਰੁੱਪ ਵਿੱਚ ਵੀ ਆਪਾਂ ਇਹੀ ਟੌਪਿਕਾਂ ਬਾਰੇ ਜਿਹੜੀ ਗੱਲਬਾਤ ਕਰਦੇ ਰਹਿੰਦੇ ਹਾਂ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾ ਸਵਾਲ ਆਇਆ ਆਪਣਾ ਵੀਰ ਦਾ ਕਿ ਬ్రో ਤੁਹਾਡਾ ਨੰਬਰ ਸੈਂਡ ਕਰਿਓ। ਜੇ ਵੀਰ ਤੁਸੀਂ ਗੱਲ ਕਰਨੀ, ਤੁਸੀਂ ਮੈਨੂੰ ਇੰਸਟਾਗ੍ਰਾਮ ਦੇ ਉੱਤੇ ਮੈਸੇਜ ਕਰ ਲਓ, ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਵਿੱਚ। ਦੂਜਾ ਸਵਾਲ ਵੀਰ ਦਾ ਆਇਆ ਵਾ, ਵੀਰ ਜੀ ਮੇਰਾ ਪੇਪਰ ਰੋਮ ਸਿਟੀ ਵਿੱਚ ਨੌ ਵੱਜ ਕੇ ਅੱਠ ਮਿੰਟ ਤੇ ਵੀਹ ਸਕਿੰਟ ਤੇ ਫਿਲ ਹੋਏ ਸੀ ਅਠਾਰਾਂ ਮਾਰਚ ਨੂੰ, ਤੇ ਪੇਪਰ ਨਿਕਲਦੇ ਹੁਣ ਕੋਈ ਚਾਂਸ ਹੈਗੇ ਆ? ਵੀਰੇ ਹੁਣ ਤਾਂ ਕੋਈ ਵੀ ਚਾਂਸ ਨਹੀਂ ਹੈਗੇ ਪੇਪਰ ਨਿਕਲਣ ਦੇ, ਕਿਉਂਕਿ ਜਿਹੜੇ ਪਿਛਲੇ ਪੇਪਰ ਆ ਨਾ, ਉਹ ਪੇਪਰ ਆ ਜਿਹੜਾ ਕੋਟਾ ਸੀ ਨਾ, ਕੋਟੇ ਤੋਂ ਬਹੁਤ ਜ਼ਿਆਦਾ ਵੱਧ ਪੇਪਰ ਭਰੇ ਗਏ ਸੀ, ਉਹਦਾ ਤਾਂ ਬਹੁਤ ਘੱਟ ਚਾਂਸ ਹੁਣ ਪੇਪਰ ਨਿਕਲਣ ਦੇ। ਬਸ ਤੁਸੀਂ, ਮੈਂ ਤਾਂ ਤੁਹਾਨੂੰ ਕਹੂੰਗਾ ਕਿ ਟਰਾਈ ਕਰੋ ਫਿਰ ਦੁਬਾਰਾ ਪੇਪਰ ਭਰਨ ਵਾਸਤੇ, ਜਦੋਂ ਪੇਪਰ ਦੁਬਾਰਾ ਓਪਨ ਹੁੰਦੇ ਤੁਸੀਂ ਫਿਰ ਤੋਂ ਟਰਾਈ ਕਰਕੇ ਵੇਖੋ। ਉਸ ਤੋਂ ਬਾਅਦ ਅਗਲਾ ਵੀਰ ਦਾ ਮੈਸੇਜ ਆਇਆ ਵਾ ਆਪਾਂ ਨੂੰ, ਕਿਹਾ ਵਾ ਕਿ ਪੰਜੀ ਤਰੀਕ ਤੀਜਾ ਮਹੀਨਾ ਤੇ ਦੋ ਹਜ਼ਾਰ ਚੌਵੀ ਨੂੰ ਟਾਈਮ ਨੌ ਵੱਜ ਕੇ ਪੰਜ ਮਿੰਟ ਤੇ ਸੈਂਤੀ ਸਕਿੰਟ ਦੇ ਪੇਪਰ ਫਿਲ ਕੀਤੇ ਸੀ ਵਰੋਨਾ ਵਿੱਚ, ਤੇ ਕਦੋਂ ਤੱਕ ਨਿਕਲ ਸਕਦੇ ਆ? ਵੀਰੇ ਜਿਹੜੇ ਦੋ ਹਜ਼ਾਰ ਚੌਵੀ ਵਾਲੇ ਪੇਪਰ ਆ ਨਾ, ਉਹਨਾਂ ਦੇ ਤਾਂ ਬਹੁਤ ਘੱਟ ਚਾਂਸ ਵਾ ਹੁਣ ਪੇਪਰ ਨਿਕਲਣ ਦੇ। ਉਹ ਤਾਂ ਸਮਝੋ ਕਿ ਤੁਹਾਡਾ ਮਤਲਬ ਕਿ ਇੱਕ ਹਿਸਾਬ ਦਾ ਫਾਈਵ ਪਰਸੈਂਟ ਚਾਂਸ ਵੀ ਨਹੀਂ ਹੈਗੇ ਪੇਪਰ ਨਿਕਲਣ ਦੇ, ਕਿਉਂਕਿ ਉਹਨਾਂ ਦਾ ਜਿਹੜਾ ਕੋਟਾ ਵਾ ਉਹਨਾਂ ਦਾ ਪਹਿਲਾਂ ਹੀ ਪੇਪਰ ਨਿਕਲ ਚੁੱਕੇ ਜਿੰਨੇ ਪੇਪਰ ਨਿਕਲਣੇ ਸੀ। ਹੁਣ ਬਹੁਤ ਘੱਟ ਚਾਂਸ ਵਾ। ਮੈਂ ਤੁਹਾਨੂੰ ਇਹ ਸਲਾਹ ਦੂੰਗਾ ਤੁਸੀਂ ਫਿਰ ਤੋਂ ਟਰਾਈ ਕਰੋ ਜਦੋਂ ਪੇਪਰ ਦੁਬਾਰਾ ਤੋਂ ਓਪਨ ਹੁੰਦੇ ਆ ਹੁਣ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਭਾਜੀ ਮੇਰੀ ਨਵੰਬਰ 'ਚ ਫਾਈਲ ਰੈਡੀ ਹੋਈ ਸੀ, ਕੀ ਮੈਂ ਵੀ ਫਰਵਰੀ 'ਚ ਪੇਪਰ ਭਰ ਸਕਦਾ ਵਾਂ? ਵੀਰੇ ਜਿਨ੍ਹਾਂ ਦੀਆਂ ਹੀ ਫਾਈਲ ਰੈਡੀ ਹੋਈਆਂ ਨਵੰਬਰ ਵਿੱਚ, ਉਹਨਾਂ ਉਹ ਹੀ ਪੇਪਰ ਭਰ ਸਕਦੇ ਆ ਫਰਵਰੀ ਦੇ ਵਿੱਚ, ਉਸ ਤੋਂ ਬਗੈਰ ਹੋਰ ਕੋਈ ਬੰਦਾ ਵੀ ਪੇਪਰ ਨਹੀਂ ਭਰ ਸਕਦਾ ਫਰਵਰੀ ਵਿੱਚ। ਫਰਵਰੀ ਵਿੱਚ ਬਸ ਉਹਨਾਂ ਵਾਸਤੇ ਹੀ ਫਾਈਲ ਰੈਡੀ ਹੋਈਆਂ ਵਾ, ਜਿਹੜੇ ਜਿਹੜੇ ਪੇਪਰ ਫਰਵਰੀ ਵਿੱਚ ਭਰੇ ਜਾਣੇ ਆ, ਨਵੰਬਰ ਵਾਲੇ ਜਿਹੜੀਆਂ ਫਾਈਲ ਰੈਡੀ ਹੋਈਆਂ ਉਹਨਾਂ ਦੇ ਹੀ ਪੇਪਰ ਭਰੇ ਜਾਣੇ ਆ ਫਰਵਰੀ ਦੇ ਵਿੱਚ, ਠੀਕ ਹੈ। ਇਸ ਕਰਕੇ ਤੁਸੀਂ ਪੇਪਰ ਜਿਹੜੇ ਆ ਭਰ ਸਕਦੇ।
ਵੀਰ ਦਾ ਮੈਸੇਜ ਆ, ਮੇਰਾ ਬਾਰਾਂ ਦਸੰਬਰ ਕੋ ਪਾਸਪੋਰਟ ਜਮ੍ਹਾਂ ਹੋਇਆ ਵਾ ਤੇ ਹਾਲੇ ਤੱਕ ਕੋਈ ਵੀ ਜਵਾਬ ਨਹੀਂ ਆਇਆ ਬਰੋ, ਕੀ ਕਦੋਂ ਤੱਕ ਆਜੂ? ਵੀਰ, ਤੁਸੀਂ ਵੇਟ ਕਰੋ, ਹਾਲੇ ਬਾਰਾਂ ਦਸੰਬਰ ਇੱਕ ਮਹੀਨਾ ਲੰਘਾ ਵਾ, ਡੇਢ ਕੁ ਮਹੀਨਾ ਲਾ ਦਿੰਦੇ ਕਈ ਵਾਰ ਵੀਜ਼ੇ ਨੂੰ, ਤੁਸੀਂ ਥੋੜ੍ਹੀ ਜਿਹੀ ਵੇਟ ਕਰ ਲਓ। ਵੀਰੇ, ਨਿਊ ਪੇਪਰ ਕਦੋਂ ਭਰਨੇ ਸ਼ੁਰੂ ਹੋਣੇ ਹੁਣ? ਵੀਰੇ, ਪੇਪਰ ਜਿਹੜੇ ਆ ਉਹ ਭਰੇ ਜਾਣੇ ਆ ਫਰਵਰੀ ਦੇ ਵਿੱਚ ਪੇਪਰ ਭਰੇ ਜਾਣੇ ਆ, ਪੰਜ, ਸੱਤ ਤੇ ਬਾਰਾਂ ਫਰਵਰੀ ਨੂੰ ਪੇਪਰ ਭਰੇ ਜਾਣੇ ਆ। ਪੰਜ ਨੂੰ ਭਰੇ ਜਾਣੇ ਆ ਸਾਲ ਵਾਲੇ ਪੇਪਰ, ਸੱਤ ਤਰੀਕ ਨੂੰ ਭਰੇ ਜਾਣੇ ਆ ਡੋਮੈਸਟਿਕ ਪੇਪਰ ਘਰਾਂ ਵਾਲੇ, ਤੇ ਬਾਰਾਂ ਤਰੀਕ ਨੂੰ ਭਰੇ ਜਾਣੇ ਆ ਨੌਂ ਮੰਥ ਵਾਲੇ ਪੇਪਰ, ਜਿਹੜੇ ਜਿਹੜੇ ਨੌਂ ਮੰਥ ਵਾਲੇ ਪੇਪਰ ਹੁੰਦੇ ਆ। ਪਰ ਇਹ ਉਹਨਾਂ ਦੇ ਹੀ ਭਰੇ ਜਾਣੇ ਆ ਜਿਨ੍ਹਾਂ ਨੇ ਆਪਣੀ ਨਵੰਬਰ ਦੇ ਵਿੱਚ ਫਾਈਲ ਰੈਡੀ ਕਰਾਈ ਸੀ, ਉਸ ਤੋਂ ਬਗੈਰ ਹੋਰ ਕਿਸੇ ਦੇ ਨਹੀਂ ਭਰੇ ਜਾਣੇ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਮੈਂ ਨਿਊ ਫਲੂਸੀ ਕਦੋਂ ਓਪਨ ਹੋਣੀ ਹੈ? ਵੀਰੇ, ਨਿਊ ਫਲੂਸੀ ਦੋ ਹਜ਼ਾਰ ਪੰਜੀ ਵਿੱਚ ਫਰਵਰੀ ਵਿੱਚ ਓਪਨ ਹੋਣੀ ਹੈ, ਪਰ ਪੇਪਰ ਉਹ ਹੀ ਭਰ ਸਕਦੇ ਆ ਜਿਨ੍ਹਾਂ ਨੇ ਨਵੰਬਰ ਵਿੱਚ ਆਪਣੀ ਫਾਈਲ ਰੈਡੀ ਕਰਾਈ ਸੀ। ਉਸ ਤੋਂ ਬਗੈਰ ਹੋਰ ਕੋਈ ਵੀ ਆਪਣੇ ਜਿਹੜੇ ਪੇਪਰ ਆ ਉਹ ਨਹੀਂ ਭਰ ਸਕਦਾ। ਉਸ ਤੋਂ ਬਾਅਦ ਅਗਲੇ ਵੀਰ ਦਾ ਮੈਸੇਜ ਹੈ ਵੀ ਵੀਰੇ, your visa application reference number has been received to Delhi center in India for processing V F S Global, ਜੇ ਲਾਸਟ ਮੈਟਰ ਆਇਆ ਤਾਂ ਛੇ ਦਿਨ ਪਹਿਲੇ। ਵੀਰੇ, ਤੁਸੀਂ ਵੇਟ ਕਰੋ, ਜੇ ਉਹਨਾਂ ਨੇ ਤੁਹਾਨੂੰ ਇਹੋ ਹੀ ਕਿਹਾ ਵਾ ਕਿ ਤੁਹਾਡਾ ਜਿਹੜਾ ਵਾ ਪ੍ਰੋਸੈਸਿੰਗ ਵਿੱਚ ਕੰਮ ਚੱਲ ਰਿਹਾ, ਤੁਸੀਂ ਥੋੜ੍ਹੀ ਜਿਹੀ ਵੇਟ ਕਰੋ, ਤੁਹਾਨੂੰ ਜਿਹੜਾ ਵਾ ਵੀਜ਼ਾ ਲੱਗਣ ਦੇ ਚਾਂਸ ਹੈਗੇ ਆ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਵੀਰ ਜੀ, ਮੇਰੇ ਗਿਆਰਾਂ ਦਸੰਬਰ ਦੀ ਅਪੋਇੰਟਮੈਂਟ ਸੀ ਦਿੱਲੀ, ਦੋ ਮੇਲ ਆਈਆਂ ਵਾ ਹਾਲੇ ਤੱਕ ਸਬਮਿਟ ਹੋਣ ਤੋਂ ਬਾਅਦ, ਪਰ ਵੀਜ਼ਾ ਨਹੀਂ ਆਇਆ, ਕਦੋਂ ਤੱਕ ਚਾਂਸ ਹੈਗੇ ਆ? ਵੀਰੇ, ਤੁਹਾਨੂੰ ਮੇਲ ਆਈਡੀਆਂ ਉਹ ਕੀ ਆਈਆਂ ਸੀ, ਤੁਹਾਨੂੰ ਕੀ ਲਿਖਿਆ ਸੀ ਉਹਨਾਂ ਨੇ ਮੇਲਾਂ ਦੇ ਵਿੱਚ? ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਸਲਿੱਪ ਮਿਲਣ 'ਤੇ ਸੌ ਪਰਸੈਂਟ ਚਾਂਸ ਹੈ ਵੀਜ਼ਾ ਲੱਗਣ ਦੇ? ਵੀਰੇ, ਜੇਕਰ ਤੁਹਾਨੂੰ ਸਲਿੱਪ ਮਿਲ ਗਈ, ਸਲਿੱਪ ਤਕਰੀਬਨ ਉਹਨਾਂ ਨੂੰ ਹੀ ਮਿਲਣੀ ਆ ਜਿਨ੍ਹਾਂ ਦਾ ਮਾਲਕ ਸਹੀ ਹੋਊਗਾ, ਪਹਿਲਾਂ ਮਾਲਕ ਨੇ ਕੋਈ ਫਰੋਡ ਨਾ ਕੀਤਾ ਹੋਊਗਾ, ਉਹ ਸਾਰਾ ਕੁਛ ਕੰਟਰੋਲ ਕਰਨ ਤੋਂ ਬਾਅਦ ਹੀ ਪੇਪਰ ਭਰੇ ਜਾਣੇ ਆ। ਅਤੇ ਨੋਰਮਲੀ ਗੱਲ, ਪੇਪਰ ਭਰੇ ਗਏ ਅਤੇ ਸਲਿੱਪ ਮਿਲਣੀ ਮਿਲਣੀ ਆ, ਅਤੇ ਸਲਿੱਪ ਮਿਲ ਗਈ, ਕੋਟੇ ਕੋਟੇ ਤੋਂ ਘੱਟ ਪੇਪਰ ਭਰੇ ਗਏ ਅਤੇ ਨੋਰਮਲੀ ਗੱਲ ਪੇਪਰ ਨਿਕਲਣ ਦੇ ਵੀ ਚਾਂਸ ਇਸ ਵਾਰ ਹੈਗੇ ਆ ਜ਼ਿਆਦਾ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਬਾਈ ਜੀ, ਪੇਪਰ ਭਰਨ ਤੋਂ ਕਿੰਨੇ ਚਿਰ ਬਾਅਦ ਵੀਜ਼ਾ ਲੱਗ ਜਾਂਦਾ ਵਾ? ਵੀਰੇ, ਜਿਹੜਾ ਵੀਜ਼ਾ ਦਾ ਪ੍ਰੋਸੈਸ ਹੁੰਦਾ ਵਾ ਉਹ ਤਾਂ ਬਾਅਦ ਵਿੱਚ ਹੁੰਦਾ ਵਾ, ਪੇਪਰ ਜਦੋਂ ਭਰੇ ਜਾਂਦੇ ਆ। ਹੁਣ ਜਿਵੇਂ ਕਿ ਜਾਂ ਤੁਸੀਂ ਪੰਜ ਤਰੀਕ ਨੂੰ ਭਰੋਗੇ, ਜਾਂ ਤੁਸੀਂ ਭਰੋਗੇ ਸੱਤ ਤਰੀਕ ਨੂੰ, ਜਾਂ ਤੁਸੀਂ ਭਰੋਗੇ ਬਾਰਾਂ ਤਰੀਕ ਨੂੰ, ਠੀਕ ਆ। ਪੇਪਰ ਭਰਨ ਤੋਂ ਬਾਅਦ ਮਹੀਨੇ ਡੇਢ ਮਹੀਨੇ ਬਾਅਦ, ਮਤਲਬ ਕਿ ਚਾਲੀ ਕੁ ਦਿਨ ਦਾ ਟਾਈਮ ਹੁੰਦਾ ਵਾ, ਚਾਲੀ ਦਿਨ ਤੋਂ ਬਾਅਦ ਜਿਹੜੇ ਪੇਪਰ ਨਿਕਲਣੇ ਆ ਸਟਾਰਟ ਹੁੰਦੇ ਆ। ਪੇਪਰ ਨਿਕਲਣੇ ਸਟਾਰਟ ਹੋਣ ਦਾ ਮਤਲਬ ਕਿ ਤੁਹਾਨੂੰ ਨੂਲਾ ਔਸਤਾ ਮਿਲਦਾ ਵਾ, ਨੂਲਾ ਔਸਤਾ ਆਖ ਦਿੰਦੇ ਇਟਲੀ ਦੇ ਵਿੱਚ ਉਹਨੂੰ। ਨੂਲਾ ਔਸਤਾ ਤੁਹਾਨੂੰ ਤੁਹਾਡਾ ਜਿਹੜਾ ਮਾਲਕ ਹੁੰਦਾ ਵਾ ਇੱਥੋਂ ਇਟਲੀ ਤੋਂ ਭੇਜਦਾ ਵਾ ਇੰਡੀਆ, ਅਤੇ ਇੰਡੀਆ ਜਾ ਕੇ ਤੁਸੀਂ ਆਪਣਾ ਜਿਹੜਾ ਨੂਲਾ ਔਸਤਾ ਹੁੰਦਾ ਵਾ, ਤੁਸੀਂ ਆਪਣੀ ਅਪੁਆਇੰਟਮੈਂਟ ਲੈਣੀ ਹੁੰਦੀ ਆ ਵੀ ਐਫ ਐਸ ਵਾਲਿਆਂ ਕੋਲੋਂ, ਦਿੱਲੀ, ਜਲੰਧਰ ਜਾਂ ਜਿੱਥੇ ਵੀ, ਚੰਡੀਗੜ੍ਹ, ਜਿੱਥੇ ਤੁਸੀਂ ਲੈਣਾ ਚਾਹੁੰਦੇ ਹੋ, ਅਪੁਆਇੰਟਮੈਂਟ ਲਓ ਆਪਣੀ, ਅਤੇ ਬਾਅਦ ਵਿੱਚ ਤੁਸੀਂ ਆਪਣੀ ਜਿਹੜੀ ਉਹ ਫਾਈਲ ਜਮ੍ਹਾਂ ਕਰਾਓ ਉੱਥੇ, ਠੀਕ ਹੈ। ਨੂਲਾ ਔਸਤਾ ਖੜੋ, ਆਪਣੇ ਸਾਰੇ ਡਾਕੂਮੈਂਟ ਖੜੋ, ਪਾਸਪੋਰਟ ਕਰੋ। ਉਸ ਤੋਂ ਉਸ ਤੋਂ ਬਾਅਦ ਵੀਜ਼ਾ ਲੱਗਣ ਦਾ ਪ੍ਰੋਸੈਸ ਹੁੰਦਾ ਕਿ ਵੀਜ਼ਾ ਹਫ਼ਤੇ ਦੇ ਵਿੱਚ ਆ ਜਾਏ ਜਾਂ ਦੋ ਹਫ਼ਤੇ ਜਾਂ ਮਹੀਨੇ ਬਾਅਦ ਜਾਂ ਡੇਢ ਮਹੀਨੇ ਬਾਅਦ, ਉਹ ਪ੍ਰੋਸੈਸਿੰਗ ਟਾਈਮ ਬਾਅਦ ਵਿੱਚ ਹੁੰਦਾ ਵਾ। ਬਾਕੀ ਜਿਹੜਾ ਪਹਿਲਾਂ ਤੁਹਾਡੇ ਪੇਪਰ ਨਿਕਲਣਗੇ ਫਿਰ ਤੁਹਾਡਾ ਵੀਜ਼ਾ ਲੱਗਣਾ ਵਾ, ਉਸ ਤੋਂ ਬਗੈਰ ਤੁਹਾਡਾ ਵੀਜ਼ਾ ਨਹੀਂ ਲੱਗ ਸਕਦਾ।
ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਸਤਿ ਸ਼੍ਰੀ ਅਕਾਲ ਭਾਜੀ, ਦੋ ਮੰਥ ਹੋ ਗਿਆ ਵੀ ਐਫ ਐਸ ਪਾਸਪੋਰਟ ਨਹੀਂ ਆਇਆ, ਕੋਈ ਪਤਾ ਨਹੀਂ ਲੱਗਾ। ਵੀਰੇ, ਜੇਕਰ ਤੁਹਾਡਾ ਪਾਸਪੋਰਟ ਨਹੀਂ ਆਇਆ, ਤੁਹਾਨੂੰ ਕੋਈ ਉਹਨਾਂ ਵੱਲੋਂ ਮੇਲ ਵੀ ਨਹੀਂ ਆਈ ਜਾਂ ਤੁਹਾਨੂੰ ਉਹਨਾਂ ਵੱਲੋਂ ਕੋਈ ਵੀ ਮੈਸੇਜ ਨਹੀਂ ਆਇਆ, ਫਿਰ ਤੁਸੀਂ ਉਹਨਾਂ ਦਾ ਗੂਗਲ ਤੋਂ ਨੰਬਰ ਲੱਭ ਕੇ ਜਾਂ ਮੇਲ ਲੱਭ ਕੇ ਤੁਸੀਂ ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕਰੋ। ਉਹਨਾਂ ਨੂੰ ਪੁੱਛੋ ਕਿ ਮਤਲਬ ਕਿ ਆਪਣੀ ਜਿਹੜੀ ਤੁਸੀਂ ਆਪਣੀ ਫਾਈਲ ਜਮ੍ਹਾਂ ਕਰਾਈ ਸੀ, ਉਹ ਤੁਸੀਂ ਦੱਸੋ, ਆਪਣਾ ਨਾਮ ਦੱਸੋ, ਉਹਨਾਂ ਨੂੰ ਡੇਟ ਦੱਸੋ ਕਿ ਤੁਸੀਂ ਕਦੋਂ ਜਮ੍ਹਾਂ ਕਰਾਈ ਸੀ ਆਪਣੀ ਫਾਈਲ, ਅਤੇ ਉਹਨਾਂ ਨੂੰ ਪੁੱਛੋ ਕਿ ਇੰਨਾ ਟਾਈਮ ਹੋ ਗਿਆ ਵਾ, ਕੀ ਪ੍ਰੋਸੈਸਿੰਗ 'ਚ ਚੱਲ ਰਿਹਾ ਵਾ, ਕੀ ਹੋਇਆ ਵਾ, ਸਾਨੂੰ ਪਾਸਪੋਰਟ ਵੀ ਨਹੀਂ ਮਿਲ ਰਿਹਾ, ਕੀ ਚੱਕਰ ਵਾ? ਉਹ ਤੁਹਾਨੂੰ ਕੋਈ ਨਾ ਕੋਈ ਜਵਾਬ ਜ਼ਰੂਰ ਦੇਣਗੇ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਫੈਮਿਲੀ ਅਪੁਆਇੰਟਮੈਂਟ ਕਦੋਂ ਓਪਨ ਹੋਣੀ ਆ? ਵੀਰੇ, ਫੈਮਿਲੀ ਅਪੁਆਇੰਟਮੈਂਟ ਬਾਰੇ ਕੋਈ ਵੀ ਹਾਲੇ ਅਪਡੇਟ ਨਹੀਂ ਆਈ ਕਿ ਕਦੋਂ ਓਪਨ ਹੋਣੀਆਂ ਵਾ। ਹੋਣ ਨੂੰ ਤੁਹਾਨੂੰ ਭਾਵੇਂ ਉਹ ਹਫ਼ਤੇ ਤੱਕ ਹੀ ਹੋ ਜਾਣ, ਡੇਢ ਹਫ਼ਤੇ, ਦੋ ਹਫ਼ਤੇ ਤੱਕ, ਤੇ ਭਾਵੇਂ ਨਾ ਹੋਣ ਨੂੰ ਭਾਵੇਂ ਦੋ ਦੋ ਮਹੀਨੇ ਨਾ ਹੋਣ। ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ ਕਿ ਕਦੋਂ ਜਿਹੜੇ ਵਾ ਅਪੁਆਇੰਟਮੈਂਟਾਂ ਓਪਨ ਹੋਣੀਆਂ ਵਾ ਫੈਮਿਲੀ ਵਾਲਿਆਂ। ਦੂਜੀਆਂ ਦਾ ਵੀ ਨਹੀਂ ਪਤਾ, ਦੂਜੀਆਂ ਵੀ ਹੁਣ ਮੇਰੇ ਹਿਸਾਬ ਨਾਲ ਬੰਦ ਹੋਈਆਂ ਵਾ ਇਸ ਟਾਈਮ 'ਤੇ, ਉਹਨਾਂ ਦਾ ਵੀ ਨਹੀਂ ਪਤਾ। ਉਸ ਤੋਂ ਬਾਅਦ ਅਗਲਾ ਮੈਸੇਜ ਆਇਆ ਵਾ, ਬ੍ਰਦਰ ਨਾਈਨ ਮੰਥ ਵਾਲੇ ਪੇਪਰਾਂ ਤੋਂ ਬਾਅਦ ਸਾਲ ਵਾਲੇ ਪੇਪਰਾਂ ਵਿੱਚ ਕਨਵਰਟ ਹੋ ਜਾਂਦੇ ਆ ਜਾਂ ਨਹੀਂ? ਫਿਰ ਇਹ ਹੁਣ ਥੋੜ੍ਹਾ ਜਿਹਾ ਉਹਨਾਂ ਨੇ ਸੌਖਾ ਕੀਤਾ ਵਾ। ਹੁਣ ਉਹਨਾਂ ਨੇ ਜਿਹੜਾ ਵਾ ਕੋਟਾ, ਕੋਈ ਕੋਟਾ ਫਿਕਸ ਨਹੀਂ ਰੱਖਿਆ, ਜਿਵੇਂ ਕਿ ਪਹਿਲਾਂ ਕੋਟਾ ਰੱਖ ਦਿੰਦੇ ਸੀ ਤਿੰਨ ਹਜ਼ਾਰ ਬੰਦੇ ਦਾ, ਚਾਰ ਹਜ਼ਾਰ ਬੰਦੇ ਦਾ। ਹੁਣ ਉਹਨਾਂ ਨੇ ਕੋਟਾ ਕੋਈ ਫਿਕਸ ਨਹੀਂ ਰੱਖਿਆ। ਇਸ ਵਾਰ ਥੋੜ੍ਹਾ ਸੌਖਾ ਵਾ। ਪੇਪਰ ਜਿਹੜੇ ਆ ਉਹ ਨਾਈਨ ਮੰਥ ਵਾਲੇ ਪੇਪਰ ਆ, ਉਹ ਤੁਸੀਂ ਇੱਥੇ ਆਣ ਕੇ ਥੋੜ੍ਹਾ ਜਿਹਾ ਤੁਹਾਨੂੰ ਮਤਲਬ ਕਿ ਥੋੜ੍ਹਾ ਜਿਹਾ ਸਟਰਗਲ ਕਰਨਾ ਪੈਂਦਾ, ਪਰ ਜਿਹੜੇ ਪੇਪਰ ਵਾ ਉਹ ਕਨਵਰਟ ਹੋ ਜਾਂਦੇ ਆ ਨਾਈਨ ਮੰਥ ਵਾਲੇ ਪੇਪਰਾਂ ਤੋਂ ਸਾਲ ਵਾਲੇ ਪੇਪਰਾਂ ਵਿੱਚ, ਪਰ ਤੁਹਾਨੂੰ ਥੋੜ੍ਹਾ ਜਿਹਾ ਸਟਰਗਲ ਕਰਨਾ ਪੈਂਦਾ ਵਾ, ਪਰ ਹੋ ਜਾਂਦੇ, ਤੁਹਾਨੂੰ ਟੈਨਸ਼ਨ ਨਾ ਲਓ ਇਸ ਗੱਲੋਂ। ਮਿੱਤਰੋ, ਇਹ ਕਮੈਂਟ ਹੀ ਸਾਰੇ ਵੀਰਾਂ ਭਰਾਵਾਂ ਦੇ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ। ਆਪਾਂ ਅਗਲੀਆਂ ਵੀਡੀਓ ਕਮੈਂਟਾਂ 'ਤੇ ਵੀ ਬਣਾਇਆ ਕਰਾਂਗੇ, ਕਮੈਂਟਾਂ ਦੇ ਜਵਾਬ ਵੀ ਜ਼ਰੂਰ ਦਿਆ ਕਰਾਂਗੇ। ਕਹਿੰਦਾ ਆਪਾਂ ਨਿੱਕੀਆਂ ਨਿੱਕੀਆਂ ਵੀਡੀਓ ਬਣਾ ਕੇ ਲਿਆਉਂਦੇ ਰਹਾਂਗੇ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।